ਬੈਨ, ਪ੍ਰਭੂ ਦੇ ਬੈਨ ਬਚਨ ਜਿਹੜੇ ਨੇ ਉਹ ਰਸਾਂ ਦਾ ਘਰ ਏ, ਉਹ ਤੇਰੇ ਕੰਨਾਂ ਵਿੱਚ ਪੈ ਜਾਣ, ਤੇਰੇ ਜੀਵਨ ਵਿੱਚ ਉਤਰ ਜਾਣ, ਤੇਰਾ ਬੇਰਸਾ ਜੀਵਨ ਜਿਹੜਾ ਹੈ ਨਾ ਇਹ ਰਸ ਵਾਲਾ ਬਣ ਜਾਵੇਗਾ, ਇਹਦੇ ਅੰਦਰ ਰਸ ਪੈਦਾ ਹੋ ਜਾਵੇਗਾ ਤੇ ਉਸ ਰਸ ਨੂੰ ਤੂੰ ਮਾਨੇਗਾ, ਆਨੰਦਿਤ ਹੋਵੇਂਗਾ ਜਦੋਂ ਪ੍ਰਭੂ ਦੇ ਗੁਣ ਗਾਇਨ ਕਰੇਗਾ। ਸਾਹਿਬ ਕਹਿੰਦੇ ਨੇ ਸੋਭਤ ਪਰਸਪਰ ਮਹਿਮਾ ਅਪਾਰੀ ਹੈ। ਸੋਭਤ ਸੋਭਾ ਪਾਉਂਦੇ ਪਰਸਪਰ, ਬਾਹਰੋਂ ਗੁਣਾਂ ਦੇ ਨਾਲ ਲੇਥੂ ਪੇਥੂ ਹੋਇਆ ਔਰ ਜੀਵ ਸ਼ੁਭ ਗੁਣਾਂ ਦੇ ਨਾਲ, ਉਹਨੇ ਸ਼ੁਭ ਗੁਣਾਂ ਦਾ ਸ਼ਿੰਗਾਰ ਤਨ ਤੇ ਕੀਤਾ ਹੈ ਤੇ ਈਸ਼ਵਰ ਨੂੰ ਉਹ ਭਾਏ ਚੰਗੇ ਹੋ ਗਏ, ਪਰਸਪਰ ਆਪਸ ਵਿੱਚ ਮਿਲੇ। ਤੇ ਜਦੋਂ ਜੀਵ ਈਸ਼ਵਰ ਦਾ ਮਿਲਾਪ ਹੋਇਆ ਨਾ, ਦੋਨਾਂ ਦਾ ਅਭਿੰਨ ਭੇਦ ਮਿਟ ਗਿਆ, ਅਭੇਦਤਾ ਹੋਈ, ਉਸ ਵੇਲੇ ਮਹਿਮਾ ਅਪਾਰੀ ਏ। ਦੋਨਾਂ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ, ਨਾ ਸਿੱਖ ਦੀ, ਨਾ ਸਤਿਗੁਰੂ ਦੀ, ਨਾ ਜੀਵ ਦੀ, ਨਾ ਈਸ਼ਵਰ ਦੀ, ਕਿਉਂਕਿ ਇੱਕ ਰੂਪ ਹੋ ਗਏ ਨੇ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਈ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਉਹਦੇ ਤੋਂ ਬਲਿਹਾਰ ਨੇ ਜਾਂਦਾ ਹੈ, ਕੁਰਬਾਨ ਜਾਂਦਾ ਹੈ। ਇੱਕ ਰੂਪ ਹੋ ਗਏ, ਈਸ਼ਵਰ ਜੀਵ ਹੋ ਗਿਆ, ਜੀਵ ਈਸ਼ਵਰ ਹੋ ਗਿਆ, ਇੱਕ ਰੂਪ ਹੋ ਗਏ। ਹੁਣ ਪਾਰਾਵਾਰ ਤੋਂ ਪਰੇ ਦੀ ਮਹਿਮਾ ਹੈ, ਕੋਈ ਪਾਰਾਵਾਰ ਨਹੀਂ ਪਾ ਸਕਦਾ। ਜੈਸੇ ਹੀ ਪ੍ਰਵੀਨ ਪ੍ਰੈ ਪਿਆਰੇ ਪ੍ਰੇਮ ਰਸਕ ਰਸਕ ਹੈ। ਕਹਿੰਦੇ ਜਿਵੇਂ ਪ੍ਰਵੀਨ ਬੜੇ ਸਿਆਣੇ, ਸਿਆਣਪਤਾ ਦਾ ਘਰ ਔਰ ਸਿਆਣਪਤਾ ਦੇ ਸਹਿਤ ਹੋਏ ਤੇ ਪ੍ਰਿਆ ਪਿਆਰੇ ਵਾਹਿਗੁਰੂ ਦੇ ਨਾਲ ਪ੍ਰੇਮ ਰਸ, ਪ੍ਰੇਮ ਦਾ ਰਸ ਆਨੰਦਿਤ ਹੁੰਦੇ ਨੇ, ਆਨੰਦ ਮਾਣਦੇ, ਉਹਦੇ ਨਾਲ ਜੁੜ ਕੇ ਰਸ ਨੂੰ ਪ੍ਰਾਪਤ ਕਰਦੇ ਨੇ। ਵੈਸੇ ਹੀ ਬਚਿੱਤਰ ਅਤ ਪ੍ਰੇਮਨੀ ਪਿਆਰੀ ਹੈ। ਕਹਿੰਦੇ ਇਸੇ ਤਰ੍ਹਾਂ ਉਹ ਪ੍ਰੇਮ ਦੇ ਆਨੰਦ ਨੂੰ ਮਾਰਦੇ ਮਾਣਦਿਆਂ, ਆਨੰਦਿਤ ਹੁੰਦਿਆਂ ਹੋਇਆਂ ਔਰ ਬਚਿੱਤਰ ਜਿਹੜੇ ਅਤ ਬਹੁਤ ਜ਼ਿਆਦਾ ਅਨੋਖੇ ਕੌਤਕ ਜਿਹੜੇ ਨੇ, ਅਚਰਜ ਕੌਤਕ ਜਿਹੜੇ ਪਰਮਾਤਮਾ ਦੇ ਆ, ਉਹ ਕਰਦਿਆਂ ਹੋਇਆਂ ਪਰਮਾਤਮਾ ਨੂੰ ਫਿਰ ਉਹ ਜੀਵ ਜਿਹੜੀ ਕਾਇਆ ਵਿੱਚ ਰਹਿ ਕੇ ਗੁਣਾਂ ਦਾ ਸ਼ਿੰਗਾਰ ਕੀਤਾ, ਗੁਣ ਇਕੱਠੇ ਕੀਤੇ, ਪ੍ਰਭੂ ਦਾ ਆਰਾਧਨ ਕੀਤਾ, ਉਹ ਜੀਵ ਜਿਹੜਾ ਉਹ ਅਤ ਪਿਆਰੀ ਹੈ, ਉਹ ਬਹੁਤ ਮੂਰਤ ਗੁਰੂ ਨੂੰ ਪਿਆਰੀ ਲੱਗਦੀ ਆ ਜਿਹਦੇ ਅੰਦਰ ਗੁਣ ਨੇ। ਗੁਨਾ ਕਾਹੂ ਵੈ ਵਾਸੁਲਾ ਕਡ ਵਾਸੁਲਈਜੈ। ਜੇ ਪੱਲੇ ਹੀ ਨਹੀਂ ਗੁਣ ਤੇ ਫਿਰ ਮਾਲਕ ਨਾਲ ਮਿਲਾਪ ਨਹੀਂ ਹੋਣਾ। ਭਾਈ ਸਾਹਿਬ ਕਹਿੰਦੇ ਆ, ਸੱਜਣਾ, ਤਨ ਨੂੰ ਸਜਾਉਣਾ ਹੀ ਨਾ ਆਪਣੇ ਨੂੰ, ਤੇ ਬਾਹਰੋਂ ਐਵੇਂ ਨਾ ਦੇਖਦਾ, ਫਿਰ ਇਹਦੇ ਤੇ ਗੁਣ ਪ੍ਰਗਟ ਇਹਦੇ ਵਿੱਚ ਕਰ। ਜਿੰਨੇ ਗੁਣ ਵੱਧ ਭਰੇਗਾ ਓਨੀ ਹੀ ਪ੍ਰਭੂ ਦੇ ਦਰ ਤੇ ਤੇ ਪ੍ਰਭੂ ਦੇ ਘਰ ਵਿੱਚ ਤੇਰੀ ਚੜ੍ਹਦੀ ਕਲਾ ਹੋਣੀ ਹੈ, ਓਨਾ ਹੀ ਮਾਨ ਸਨਮਾਨ ਮਿਲਣਾ ਹੀ ਜਿੰਨੇ ਇਹਦੇ ਵਿੱਚ ਤੂੰ ਗੁਣ ਭਰ ਲਵੇਂਗਾ। ਨਹੀਂ ਤੇ ਅਵਗੁਣ ਆਰੇ ਨੂੰ ਨਾ ਮਾਲਕ ਦੇ ਘਰ ਵਿੱਚ ਤੇ ਨਾ ਮਾਲਕ ਦੇ ਦਰ ਤੇ ਔਰ ਕਿਤੇ ਵੀ ਜਗ੍ਹਾ ਨਹੀਂ ਉਹ ਮਿਲਦੀ। ਭਾਈ ਸਾਹਿਬ ਕਹਿੰਦੇ, ਜਾ ਦਿਨ ਜਗਤ ਮਨ ਟਹਿਲ ਕਹੀ ਰਸਾਏ। ਭਾਈ ਸਾਹਿਬ ਕਹਿੰਦੇ ਨੇ, ਜਾ ਜਿਸ ਦਿਨ ਸੰਸਾਰ ਦੇ ਅੰਦਰ ਔਰ ਜਗਤ ਦਾ ਈਸ਼ਵਰ ਜਿਹੜਾ ਪਰਿਪੂਰਨ ਪਰਮਾਤਮਾ ਵਾਹਿਗੁਰੂ ਏ, ਤੇ ਮੇਰੇ ਮਨ ਨੇ ਟਹਿਲ ਕਹੀ ਰਸਾਏ, ਉਹਦਾ ਰਸ ਮਾਣਦਿਆਂ ਪ੍ਰੇਮ ਦਾ, ਨਾਮ ਦਾ, ਤੇ ਮੇਰਾ ਮਨ ਮੰਨ ਗਿਆ ਉਹਦੀ ਟਹਿਲ ਕਰਨ ਲਈ, ਸੇਵਾ ਕਰਨ ਲਈ, ਸਿਮਰਨ ਕਰਦਿਆਂ ਹੋਇਆਂ, ਪਰਮਾਤਮਾ ਨੂੰ ਯਾਦ ਕਰਦਿਆਂ ਹੋਇਆਂ ਮਨ ਮੰਨ ਗਿਆ ਮਾਲਕ ਦੀ ਸੇਵਾ ਵਿੱਚ ਉਪਸਥਿਤ ਹੋਣ ਲਈ, ਤੇ ਸੇਵਾ ਵਿੱਚ ਜੁਟ ਗਿਆ ਹੈ। ਫਿਰ ਗਿਆਨ ਧਿਆਨ ਕੋਟ ਜੋਗ ਜਗ ਨਾ ਸਮਾਨ ਹੈ। ਕਹਿੰਦੇ ਕਿੰਨਾ ਕੁ ਆਨੰਦ ਏ ਜਿਹੜਾ ਸੇ ਸਿਮਰਨ ਕਰਦਿਆਂ ਸੇਵਾ ਕਰੇ, ਪ੍ਰਭੂ ਦੀ ਯਾਦ ਵਿੱਚ ਜੁੜਿਆਂ ਸੇਵਾ ਕਰੇ। ਭਾਈ ਗੁਰਦਾਸ ਸਾਹਿਬ ਕਹਿੰਦੇ, ਗਿਆਨ ਧਿਆਨ ਕੋਟ, ਬਾਹਰ ਦਾ ਧਿਆਨ, ਬਾਹਰ ਦਾ ਗਿਆਨ, ਕਰੋੜਾਂ ਇਕੱਠੇ ਹੋ ਜਾਣ, ਜੋਗ ਜਗ, ਜੋਗ ਸਾਧਨਾਵਾਂ ਜਗਤ ਦੀਆਂ ਨਾ ਸਮਾਨ ਹੈ। ਜਿਹੜਾ ਸਿਮਰਨ ਕਰਦਾ, ਆਪੇ ਨੂੰ ਮਿਟਾ ਕੇ ਸੇਵਾ ਗੁਰੂ ਦੀ ਕਰਦਾ, ਔਰ ਉਹਦੇ ਕੋਈ ਵੀ ਗਿਆਨ, ਕੋਈ ਵੀ ਧਿਆਨ, ਕੋਈ ਜੋਗ ਸਾਧਨਾ ਉਹਦੇ ਬਰਾਬਰ ਨਹੀਂ ਹੋ ਸਕਦੀ। ਇੰਨਾ ਆਨੰਦ ਏ ਪ੍ਰਭੂ ਨਾਲ ਜੁੜ ਕੇ, ਉਹਦੇ ਮਾਰਗ ਤੇ ਤੁਰ ਕੇ। ਜਾ ਦਿਨ ਭਈ ਪਨਿਹਾਰੀ ਜਗਨਨਾਥ ਜੀ ਕੀ। ਭਾਈ ਗੁਰਦਾਸ ਸਾਹਿਬ ਕਹਿੰਦੇ, ਜਿਸ ਦਿਨ ਉਹ ਜਗਤ ਦਾ ਨਾਥ ਮਾਲਕ ਜਿਹੜਾ ਵਾਹਿਗੁਰੂ ਹੈ ਨਾ, ਜਿਸ ਦਿਨ ਮੈਂ ਉਹਦਾ ਪਾਣੀ ਭਰਨ ਵਾਲਾ ਹੋ ਗਿਆ, ਉਹਦੇ ਦਰ ਤੇ ਪਾਣੀ ਢੋਣ ਵਾਲਾ ਹੋ ਗਿਆ, ਪਾਣੀ ਛਿੜਕਣ ਵਾਲਾ ਹੋ ਗਿਆ, ਸੇਵਾ ਵਿੱਚ ਉਪਸਥਿਤ ਹੋ ਗਿਆ, ਤਾਂ ਸਮਨਾ ਛਤਰ ਧਾਰੀ ਕੁਟਨ ਕੁਟਨ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ, ਮੈਨੂੰ ਸੇਵਾ ਮਿਲ ਜਾਏ ਉਹਦੇ ਦਰ ਤੇ ਪਾਣੀ ਲਿਆਉਣ ਦੀ, ਪਾਣੀ ਢੋਣ ਦੀ, ਪਾਣੀ ਪਿਲਾਉਣ ਦੀ, ਪਾਣੀ ਭਰਨ ਦੀ, ਪਾਣੀ ਛਿੜਕਣ ਦੀ, ਤੇ ਜਿਹਨੂੰ ਇਹ ਸੇਵਾ ਮਿਲ ਜਾਏ, ਚਿੱਤ ਵਿੱਚ ਨਾਮ ਹੋਵੇ, ਅੰਦਰ ਮਾਲਕ ਹੋਵੇ, ਵਾਹਿਗੁਰੂ ਵਾਹਿਗੁਰੂ ਜਪਦਾ ਹੋਵੇ, ਬਾਹਰੋਂ ਸੇਵਾ ਕਰਦਾ ਹੋਵੇ, ਉਹਦਾ ਕਿੱਡਾ ਕੁ ਵੱਡਾ ਮਰਤਬਾ ਹੈ ਉਹ ਸੇਵਾਦਾਰ ਦਾ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਤਾਂ ਤਿਸ ਦੇ ਸਮ ਬਰਾਬਰ ਨਾ ਛਤਰਧਾਰੀ ਕੋਟਾਨ ਕੋਟਨ ਕਟਾਨ ਹੈ। ਕਹਿੰਦੇ ਕਰੋੜਾਂ ਰਾਜੇ ਬਾਦਸ਼ਾਹ ਇਕੱਠੇ ਹੋ ਜਾਣ ਛਤਰਧਾਰੀ, ਕਹਿੰਦੇ ਉਹ ਵੀ ਉਹਦੇ ਬਰਾਬਰ ਨਹੀਂ ਹੋ ਸਕਦੇ ਜਿਹੜਾ ਮਨ ਵਿੱਚ ਸਿਮਰਨ ਤੇ ਤਨ ਨਾਲ ਗੁਰੂ ਦੀ ਸੇਵਾ ਕਰਦਾ ਹੈ। ਪਾਣੀ ਭਰਨ ਵਾਲਾ ਗੁਰੂ ਦੇ ਦਰ ਤੇ, ਉਹਦੇ ਤੁਲ ਨਹੀਂ ਕੋਈ ਹੋ ਸਕਦਾ, ਉਹਦੇ ਬਰਾਬਰ ਨਹੀਂ ਕੋਈ ਹੋ ਸਕਦਾ। ਔਰ ਭਾਈ ਸਾਹਿਬ ਅਗਲਾ ਪ੍ਰਮਾਣ ਦਿੰਦੇ, ਜਦ ਨਾ ਪਿਛਨਹਾਰੀ ਭਈ ਜਗ ਜੀਵਨ ਕੀ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਸ ਦਿਨ ਗੁਰੂ ਤਰੁੱਠ ਗਿਆ, ਉਹਨੇ ਕਿਰਪਾ ਕਰ ਦਿੱਤੀ ਉਹਦੀ ਰਹਿਮਤ ਦੇ ਦੁਆਰਾ ਮਹਾਰਾਜ ਦੀ। ਕਹਿੰਦੇ ਜਿਸ ਦਿਨ ਮੈਨੂੰ ਸੇਵਾ ਮਿਲ ਗਈ, ਉਹਦੇ ਘਰ ਵਿੱਚ ਮੈਂ ਅਨਾਜ ਪੀਸਾਂ, ਉਹਦੇ ਭੋਜਨ ਲਈ, ਉਹਦੀ ਸੰਗਤ ਲਈ, ਉਹਦੇ ਦਰ ਲਈ ਮੈਂ ਆਟਾ ਪੀਹਾਂ ਤੇ ਪੀਹ ਕੇ ਤੇ ਉਹਦੇ ਦਰ ਤੇ ਉਹਦੀਆਂ ਸੰਗਤਾਂ ਛਕਣ, ਉਹ ਭੋਜਨ ਛਕੇ, ਉਹਨੂੰ ਭੋਗ ਲੱਗੇ। ਤੇ ਭਾਈ ਸਾਹਿਬ ਕਹਿੰਦੇ ਜਦੋਂ ਜਗ ਜੀਵਨ ਲਈ, ਜਗਤ ਦੇ ਜੀਵਨ ਮਾਲਕ ਲਈ ਉਹਨੂੰ ਚਿਤਵਦਿਆਂ ਇਹ ਸੇਵਾ ਕੀਤੀ ਨਾ, ਪਹਿਲਾਂ ਆਪ ਨੂੰ ਪਤਾ ਹੋਵੇਗਾ ਔਰ ਆਪ ਆਟਾ ਪੀਹਣਾ, ਹੁਣ ਤਾਂ ਚੱਕੀਆਂ ਮਸ਼ੀਨੀ ਯੁੱਗ ਆ ਗਿਆ, ਹੁਣ ਵੀ ਸੇਵਾ ਬਹੁਤ ਹੈ, ਜੇ ਕਰਨੀ ਹੋਵੇ ਕਦੇ ਵੀ ਸੇਵਾ ਕਰਦਿਆਂ ਹਉਮੈ ਨਾ ਮੰਨ ਦੇਣੀ, ਮੈਂ ਨਾ ਆਉਣ ਦੇਣੀ, ਮਾਲਕ ਤੂੰ ਆ, ਫਿਰ ਸਫਲੀ ਹੋਣੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ, ਔਰ ਜੇ ਚਿੱਤ ਲਾ ਕੇ ਕਰੇ ਔਰ ਹਿਰਦੇ ਵਿੱਚੋਂ ਹਉਮੈ ਚਲੀ ਜਾਏ, ਨਾਮ ਵਸ ਜਾਏ। ਭਾਈ ਸਾਹਿਬ ਕਹਿੰਦੇ ਨੇ ਉਹ ਜਗਤ ਦੇ ਜੀਵਨ ਨੇ ਮੈਨੂੰ ਪੀਸਣਹਾਰੀ ਬਣਾ ਲਿਆ, ਪੀਹਣ ਕਰਨ ਵਾਲੀ, ਪੀਹਣ ਵਾਲੀ, ਪੀਸਣ ਵਾਲਾ ਬਣਾ ਲੈਣਾ ਕੀਤਾ। ਕਹਿੰਦੇ ਤ ਅਰਥ ਧਰਮ ਕਾਮ ਮੋਖ ਦਾਸਨ ਦਾਸਾਨ ਹੈ। ਕਹਿੰਦੇ ਦੁਨੀਆ ਦੇ ਵਿੱਚ ਨਾ ਭਾਈ ਗੁਰਦਾਸ ਸਾਹਿਬ ਕਹਿੰਦੇ ਚਾਰ ਪਦਾਰਥਾਂ ਨੂੰ ਬੜੇ ਵੱਡੇ ਮੰਨਦੇ ਨੇ, ਧਰਮ, ਅਰਥ, ਕਾਮ ਤੇ ਮੋਖ, ਮੁਕਤੀ, ਇਹਨਾਂ ਨੂੰ ਬੜੇ ਵੱਡੇ ਮੰਨਦੇ। ਕਹਿੰਦੇ ਜੇ ਤੈਨੂੰ ਗੁਰੂ ਦੇ ਦਰ ਤੇ ਪਾਣੀ ਦੀ ਸੇਵਾ ਮਿਲ ਗਈ, ਧੋਣ ਦੀ, ਪਿਲਾਉਣ ਦੀ, ਛਿੜਕਣ ਦੀ, ਭਰਨ ਦੀ, ਜੇ ਤੈਨੂੰ ਗੁਰੂ ਦੇ ਦਰ ਤੇ ਪੀਹਣਾ ਕਰਨ ਦੀ, ਆਟਾ ਪੀਹਣ ਦੀ ਔਰ ਸੇਵਾ ਮਿਲ ਗਈ, ਤੇਰੇ ਨਾਲ ਜਿਹੜੇ ਤੇਰੇ ਸੇਵਕ ਹੋਣਗੇ ਇਹ ਸਾਰੀਆਂ ਚੀਜ਼ਾਂ ਗਾ ਉਹਨਾਂ ਦੇ ਚਰਨੀ ਲੱਗਣਗੀਆਂ, ਤੇਰੇ ਸੇਵਕਾਂ ਦੀਆਂ ਸੇਵਕਾਨ ਬਣ ਜਾਣਗੀਆਂ। ਧਰਮ, ਅਰਥ, ਕਾਮ, ਮੋਖ ਦਾਸਨ ਜਿਹੜੇ ਤੇਰੇ ਦਾਸ, ਦਾਸਾਨ ਦਾਸਾਂ ਦੇ ਦਾਸ ਇਹ ਬਣ ਜਾਣਗੇ। ਇਹ ਅੱਤ ਦੀਆਂ ਤੁਛ ਨੇ ਜਿਹੜਾ ਗੁਰੂ ਕਾ ਸੇਵਾਦਾਰ ਤੇ ਗੁਰੂ ਕੀ ਸੇਵਾ, ਗੁਰੂ ਕੀ ਸੇਵਾ ਕਰਨ ਵਾਲੇ ਦਾ ਮੁਰਾਤਬਾ ਬਹੁਤ ਵੱਡਾ, ਬਹੁਤ ਵੱਡਾ। ਉਹ ਸੇਵਾਦਾਰ ਹੋਵੇ ਸਹੀ, ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਔਰ ਸੇਵਾ ਕਰ ਔਰ ਚਿਤ ਲਾ ਕੇ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਔਰ ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ, ਅੰਦਰੋਂ ਹਉਮੈ ਚਲੀ ਜਾਏ, ਮਾਲਕ ਨੂੰ ਚਿਤਵ। ਭਾਈ ਸਾਹਿਬ ਕਹਿੰਦੇ ਸ਼ੇਰਕਾਰੀ ਪਨਿਹਾਰੀ ਪੀਸਨਹਾਰੀ ਕੋ ਜੋ ਸੁਖਾ। ਭਾਈ ਗੁਰਦਾਸ ਸਾਹਿਬ ਕਹਿੰਦੇ ਸ਼ਿਰਕਾਰੀ, ਸ਼ਿਰਕਾਰੀ ਦਾ ਅਰਥ ਹੈ ਜੀ, ਮੈਂ ਪਹਿਲਾਂ ਅਰਥ ਕਰ ਗਿਆ, ਪਾਣੀ ਛਿੜਕਣ ਵਾਲਾ। ਰੁੱਤ ਦੇ ਮੁਤਲਕ ਘਟਾ ਮਿੱਟੀ ਉੱਡਦਾ, ਉਹਨੇ ਗੁਰਸਿੱਖ ਨੇ ਪਾਣੀ ਛਿੜਕਤਾ ਆਲੇ ਉਦਾਲੇ, ਗੁਰੂ ਦੇ ਦਰ ਤੇ ਗੁਰੂ ਕੀਆਂ ਸੰਗਤਾਂ ਆਉਣੀਆਂ, ਘਟਾ ਮਿੱਟੀ ਨਾ ਉੱਡੇ। ਪਨਿਹਾਰੀ ਤੇ ਸੰਗਤਾਂ ਨੇ ਇਸ਼ਨਾਨ ਕਰਨਾ ਜਾਂ ਚਰਨ ਧੋਣੇ, ਚਰਨ ਕੁੰਡ ਚ ਪਾਣੀ ਭਰਤਾ ਜਾਂ ਹੋਰ ਲੰਗਰ ਵਿੱਚ ਪਾਣੀ ਵਰਤਣਾ ਹੈ, ਉੱਥੇ ਪਾਣੀ ਭਰਤਾ। ਕਹਿੰਦੇ ਉਹ ਪਨਿਹਾਰੀ ਪੀਸਣਹਾਰੀ ਔਰ ਪੀਣਾ ਕਰ ਦਿੱਤਾ, ਕਣਕ ਨੂੰ ਸਾਫ਼ ਕਰ ਦਿੱਤਾ। ਉਹ ਕੀਤੀ ਸਾਫ਼ ਕਣਕ ਨੂੰ ਆਪ ਹੱਥਾਂ ਨਾਲ ਉਹਦਾ ਆਟਾ ਪੀਆ ਜਾਂ ਦਲੀਆ ਪੀਆ ਬਣਾਇਆ ਜਾਂ ਸੇਵਾ ਗੁਰੂ ਕੀ ਕੀਤੀ। ਭਾਈ ਸਾਹਿਬ ਕਹਿੰਦੇ ਇਹਨਾਂ ਚੀਜ਼ਾਂ ਤੋਂ ਜੋ ਸੁੱਖ ਮਿਲਦਾ ਹੈ, ਕਹਿੰਦੇ ਪ੍ਰੇਮਨੀ ਪਿਆਰੀ ਕੋ, ਕਹਿਣ ਲੱਗੇ ਉਹ ਪ੍ਰਭੂ ਦੇ ਪਿਆਰੇ ਜਿਹੜੇ ਨੇ, ਪਿਆਰ ਵਾਲੇ, ਐਸੇ ਪੀਣਾ ਕਰਨ ਵਾਲੇ ਗੁਰਸਿੱਖ ਨੂੰ ਜਿਹੜਾ ਸੁੱਖ ਮਿਲਦਾ ਹੈ, ਕਹਿਣ ਲੱਗੇ ਅਕਥ ਅਨੁਮਾਨ ਹੈ, ਉਹਦੀ ਅਕਥ ਕਥਾ ਹੈ, ਉਹਦੀ ਕੋਈ ਵਡਿਆਈ ਐਸੇ ਸੇਵਾਦਾਰ ਸਿਮਰਨ ਵਾਲੇ ਦੀ ਕਰ ਨਹੀਂ ਸਕਦਾ। ਕਿੱਡੀ ਕੁ ਵਡਿਆਈ ਆ ਭਾਈ ਸਾਹਿਬ ਕਹਿੰਦੇ ਉਹਦਾ ਅਨੁਮਾਨ ਵੀ ਨਹੀਂ ਲਾਇਆ ਜਾ ਸਕਦਾ, ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ। ਐਸੀ ਸੇਵਾ ਕਰਨ ਵਾਲਾ ਸੇਵਾਦਾਰ ਜਿਹੜਾ ਹੈ ਨਾ, ਉਹ ਕਿੰਨਾ ਕੁ ਵੱਡਾ ਹੈ ਤੇ ਉਹਦੇ ਤੇ ਗੁਰੂ ਦੀ ਕਿੰਨੀ ਕੁ ਬਖਸ਼ਿਸ਼ ਰਹਿਮਤ ਹੁੰਦੀ ਆ, ਤਾਂ ਹੀ ਸਾਡੇ ਗੁਰੂ ਨੇ ਸਾਨੂੰ ਸੇਵਾ ਤੇ ਸਿਮਰਨ ਦਿੱਤਾ ਹੈ। ਦੋਨੇ ਚੀਜ਼ਾਂ ਗੁਰੂ ਘਰ ਦੇ ਅੰਦਰ ਨੇ। ਸਿੱਖ ਸੇਵਾ ਵੀ ਕਮਾਉਂਦੇ ਨੇ ਤੇ ਸਿਮਰਨ ਵੀ ਕਰਦੇ ਨੇ, ਗੁਰੂ ਦੇ ਬਚਨਾਂ ਨੂੰ ਹਿਰਦੇ 'ਚ ਵਸਾਉਂਦੇ ਨੇ। ਗਰੀਬ ਨਵਾਜ ਕਿਰਪਾ ਕਰਨ ਸਾਡੇ ਤੇ, ਪੜ੍ਹਨ ਸੁਣਨ ਵਾਲਿਆਂ ਤੇ, ਸਾਨੂੰ ਸੁਮੱਤ ਆਵੇ, ਅਸੀਂ ਗੁਰੂ ਕੇ ਬਚਨਾਂ ਨੂੰ ਕਮਾਈਏ, ਸਾਡਾ ਆਇਆ ਹੋਇਆ ਸਫਲਾ ਹੋ ਸਕੇ, ਸਾਡੇ ਹਿਰਦਿਆਂ 'ਚ ਬਾਣੀ ਦਾ ਵਾਸਾ ਹੋਵੇ ਔਰ ਨਿਮਰਤਾ ਆਵੇ।
ਬਾਣੀ ਬਾਣੇ ਦੇ ਧਾਰਨੀ ਹੋਈਏ, ਗੁਰੂ ਗੁਰੂ ਜਪੀਏ, ਸੇਵਾ ਸਿਮਰਨ ਦੇ ਨਾਲ ਸਤਿਗੁਰੂ ਵੱਲ ਨੂੰ ਅੱਗੇ ਵਧਦੇ ਜਾਈਏ, ਵੱਧ ਤੋਂ ਵੱਧ ਸ਼ੁਭ ਗੁਣ ਗ੍ਰਹਿਣ ਕਰੀਏ, ਗੁਰੂ ਦੀ ਬਾਣੀ ਜਪੀਏ, ਗੁਰੂ ਦੀ ਬਾਣੀ ਨਾਲ ਜੁੜੀਏ, ਸਾਡਾ ਆਇਆ ਸਫਲਾ। ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਗਰੀਬ ਨਵਾਜ ਦੀ ਸੰਗਤ ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਣ ਯੋਗ ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ। ਗਰੀਬ ਨਵਾਜ ਦੇ ਬਚਨ ਸਤਿਗੁਰੂ ਸੱਚੇ ਪਾਤਸ਼ਾਹ ਦੀ ਹਜ਼ੂਰੀ ਅੰਦਰ ਔਰ ਜਿੰਨੀ ਕੁ ਮਤ ਬੁੱਧ ਬਖਸ਼ਦੇ ਉਹਦੇ ਮੁਤਲਕ ਕਰ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।